Punjabi Khabarnama ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਜਿਹੜੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਚੰਡੀਗੜ੍ਹ ਤੋਂ, ਇੱਥੇ ਕਿ ਸੱਤਾ 'ਚ 100 ਦਿਨ ਪੂਰੇ ਹੋਣ ਤੇ ਕੈਪਟਨ ਸਰਕਾਰ ਵੱਲੋਂ ਜਿਹੜੇ ਕਿ ਵੱਡੇ ਐਲਾਨ ਕੀਤੇ ਗਏ ਹਨ। ਚੰਡੀਗੜ੍ਹ 'ਚ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਕੈਪਟਨ ਸਰਕਾਰ ਵੱਲੋਂ ਜਿਹੜੇ ਕਿ ਕੀਤੀ ਗਈ ਸੀ। ਉਸ ਵਿੱਚ ਉਹਨਾਂ ਨੇ ਜਿਹੜੇ ਕਿ ਸਰਕਾਰ, ਜਿਹੜੇ ਕਿ ਮੀਡੀਆ ਤੇ ਜਿਹੜਾ ਕਿ ਆਮ ਜਨਤਾ, ਉਹਨਾਂ ਨਾਲ ਆਪਣੇ ਵਿਚਾਰ ਤੇ ਫੈਸਲੇ ਸਾਂਝੇ ਕੀਤੇ ਹਨ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚਮਕੌਰ ਸਾਹਿਬ ਵਿੱਚ ਜਿਹੜੇ ਕਿ Skill Univercity ਦਾ ਨਿਰਮਾਣ ਕੀਤਾ ਜਾਵੇਗਾ। ਇਸ ਦੇ ਨਾਲ ਨਾਲ ਉਹਨਾਂ ਨੇ ਹਰ ਘਰ ਨੌਕਰੀ ਜਿਹੜਾ ਕਿ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਜਿਹੜੇ ਕਿ 1 ਅਗਸਤ ਤੋਂ ਜਿਹੜਾ ਕਿ 50,000 ਜਿਹੜੇ ਕਿ ਨੌਜਵਾਨ ਹੈ ਉਹਨਾਂ ਨੂੰ ਨੌਕਰੀ ਦੇਣ ਦਾ ਜਿਹੜਾ ਕਿ ਐਲਾਨ ਕੀਤਾ ਹੈ। ਅਗਸਤ ਤੋਂ ਇਹ ਸ਼ੁਰੂ ਕੀਤਾ ਜਾਵੇਗਾ। ਤੇ ਇਸ ਦੇ ਨਾਲ ਹੀ ਉਹਨਾਂ ਨੇ 400 ਕਰੋੜ ਦੀ ਲਾਗਤ ਨਾਲ ਲੁਧਿਆਣੇ 'ਚ ਜਿਹੜਾ ਕਿ Hightek Velly ਦਾ ਨਿਰਮਾਣ ਕੀਤਾ ਜਾਵੇਗਾ। ਤੇ ਉਹਨਾਂ ਨੇ ਧਾਰਮਿਕ ਗ੍ਰੰਥਾਂ ਦੀ ਜਿਹੜੀ ਕਿ ਬੇਅਦਬੀ ਦੇ ਮਾਮਲੇ ਆ, ਉਹ 13 ਮਾਮਲੇ ਸਾਹਮਣੇ ਨਿਕਲ ਕੇ ਆਏ ਸੀ, ਜਿਨ੍ਹਾਂ ਵਿੱਚ ਉਹਨਾਂ ਨੇ 12 ਮਾਮਲਿਆਂ ਨੂੰ ਜਿਹੜਾ ਕਿ ਹੱਲ ਕੀਤੇ ਜਾ ਚੁੱਕੇ ਹਨ। ਤੇ ਪੰਚਾਇਤਾਂ ਨੂੰ ਕਾਨੂੰਨੀ ਜਿਹੜਾ ਕਿ ਤਾਕਤ ਦੇਣ ਦੀ ਵੀ ਉਹਨਾਂ ਨੇ ਗੱਲ ਕਹੀ ਹੈ। ਤੇ ਸਕੂਲ ਜਿਹੜੇ ਕਿ ਸਕੂਲਾਂ ਕਾਲਜਾਂ ਵਿੱਚ ਉਹਨਾਂ ਨੇ ਫ੍ਰੀ ਇੰਟਰਨੈਟ ਦੇਣ ਦੀ ਜਿਹੜੀ ਕਿ ਸੇਵਾ ਜਲਦ ਸ਼ੁਰੂ ਕੀਤੀ ਜਾਣ ਦਾ ਵੀ ਜਿਹੜਾ ਕਿ ਉਹਨਾਂ ਨੇ ਵਾਅਦਾ ਕੀਤਾ ਹੈ। ਤੇ ਰੇਤ ਮਾਮਲੇ 'ਚ ਬੋਲਦਿਆਂ Captain Amarinder ਨੇ ਕਿਹਾ ਕਿ ਰੇਤ ਦੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿ ਰੇਤ ਦੇ ਰੇਟ ਹੈ ਜਿਹੜੇ ਕਿ ਉਹ ਵੱਧ ਸਕਦੇ ਹਨ। ਤੇ ਇਸ 'ਤੇ ਉਹਨਾਂ ਨੇ ਆਮ ਜਨਤਾ ਕੋਲੋਂ ਜਿਹੜੇ ਕਿ ਮਾਫੀ ਵੀ ਮੰਗੀ ਹੈ। ਇਸ ਹੁਣ ਤੱਕ ਦੀ ਜੇ ਵੱਡੀ ਖਬਰ, ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।